ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਇੱਕ ਹੋਰ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਸਾਰੇ ਭਰਾ। ਟਾਈਮ 7:30 ਦਾ ਹੋ ਗਿਆ, ਖੁੱਲੀਆਂ ਛੱਡੀਆਂ ਹੋਈਆਂ ਨੇ, ਸਾਰੇ ਕੰਮ ਕਾਰ ਨਿਬੇੜ ਕੇ ਗੋਰੀ ਚਾਂਬਲੀ ਫਿਰਦੀ ਹੈਗੀ ਪੂਰੀ। ਮੈਂ ਇਹ ਟੌਪਿਕ ਤੇ ਹਰੇਕ ਮਹੀਨੇ ਦੇ ਵਿੱਚ 2-3 ਵੀਡੀਓ ਬਣਾਉਂਦਾ ਹੁੰਦਾ, ਪਰ ਫਿਰ ਵੀ ਸਵਾਲ ਇਹੀ ਜ਼ਿਆਦਾ ਆਉਂਦਾ ਹੁੰਦਾ ਵੀ ਕੱਟਰੂਆਂ ਦੀ ਗਰੋਥ ਨੂੰ ਲੈ ਕੇ। ਦੇਖੋ ਜਿਵੇਂ ਸਾਡੀ ਚੰਨੋ ਆ, ਇਹ ਢਿੱਡ ਛੱਡ ਗਈ, ਚਨਾਬ ਆ ਗਿਆ, ਉਹ ਢਿੱਡ ਛੱਡ ਗਿਆ। ਉਹਦੇ ਪਿੱਛੇ ਕਾਰਨ ਮੈਂ ਆਪਦੇ ਘਰਦਿਆਂ ਨੂੰ ਵੀ ਕਹਿਣਾ ਹੁੰਦਾ ਇਹ ਗੱਲ ਹਰੇਕ ਵਾਰ ਵੀ ਜਿੰਨਾ ਟਾਈਮ ਤੁਹਾਡਾ ਕਟਰੂ 3.5 ਮਹੀਨਿਆਂ ਦਾ ਨਹੀਂ ਹੁੰਦਾ, 4 ਮਹੀਨਿਆਂ ਦਾ ਨਹੀਂ ਹੁੰਦਾ, ਉਹ ਤੋਂ ਪਹਿਲਾਂ ਤੁਸੀਂ ਨੇ ਉਹਨੂੰ ਸਾਈਲੇਜ ਨਹੀਂ ਪਾਉਣਾ, ਕੋਈ ਵੀ ਹਰਾ ਚਾਰਾ ਨਹੀਂ ਪਾਉਣਾ, ਕੁਛ ਵੀ ਹੋਵੇ, ਬਰਸੀਮ, ਜਵੀ, ਮੱਕੀ, ਚਰੀ, ਕੁਛ ਵੀ ਹੋਵੇ, ਤੁਸੀਂ ਨੇ ਉਹ ਕੁਝ ਨਹੀਂ ਪਾਉਣਾ ਹੈਗਾ। ਜੇ ਤੁਸੀਂ ਨੇ ਉਹਨੂੰ ਸਾਈਲੇਜ ਪਾਤਾ, ਹਰੇ ਪੱਠੇ ਪਾਤੇ, ਉਹਨੇ ਆਟੋਮੈਟਿਕਲੀ ਢਿੱਡ ਛੱਡਣਾ ਹੀ ਛੱਡਣਾ ਹੈਗਾ, ਕਿਉਂਕਿ ਸਾਈਲੇਜ ਦੇ ਵਿੱਚ, ਹਰੇ ਪੱਠਿਆਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ ਹੈਗਾ। 3.5 ਮਹੀਨਿਆਂ ਤੋਂ ਪਹਿਲਾਂ, 4 ਮਹੀਨਿਆਂ ਤੋਂ ਪਹਿਲਾਂ ਤੁਸੀਂ ਉਹਨੂੰ ਸਿਰਫ ਤੂੜੀ, ਫੀਡ ਤੇ ਦੁੱਧ ਪਾਓ, ਤੁਹਾਡੇ ਕਟਰੂ ਦੀ ਗਰੋਥ ਆਟੋਮੈਟਿਕਲੀ ਬਹੁਤ ਸੋਹਣੀ ਹੋ ਜਾਣੀ ਹੈ, ਕਿਉਂਕਿ ਬੇਸ ਬਣ ਜਾਣਾ ਉਹਦਾ। ਜਿਵੇਂ ਹੁਣ ਇਹ ਢਿੱਡ ਛੱਡ ਗਏ, ਇਹਨਾਂ ਦੀ ਗਰੋਥ ਘੱਟੋ ਘੱਟ ਅੱਧੀ ਰਹਿ ਜਾਣੀ ਹੈ। ਜਿਵੇਂ ਹੁਣ ਇਹ 4-5 ਮਹੀਨਿਆਂ ਦੀ ਹੋ ਗਈ, ਇਹ ਲੱਗਦੀ ਸਿਰਫ 2-2.5 ਮਹੀਨਿਆਂ ਦੀ ਹੈਗੀ। ਜਿੰਨਾ ਟਾਈਮ ਇਹਦਾ ਹੁਣ ਢਿੱਡ ਨਹੀਂ ਲੋਟ ਆਉਂਦਾ, ਓਨਾ ਟਾਈਮ ਇਹਨੇ ਹਾਈਟ ਨਹੀਂ ਕਰਨੀ ਹੈਗੀ, ਇਹਦੀ ਵੇਲ ਨਹੀਂ ਵਧਣੀ, ਉਹਦਾ ਜ਼ੀਰੋ ਰਿਜ਼ਲਟ ਆ। ਤੁਸੀਂ ਉਹਨੂੰ ਕਿੰਨੀਆਂ ਮਰਜ਼ੀਆਂ ਫੀਡਾਂ ਪਾਈ ਚੱਲੋ। ਐਂ ਚਨਾਬ ਨਾਲ ਹੋਇਆ। ਚਨਾਬ ਦੇਖੋ ਸਾਲ ਦਾ ਹੋਣ ਵਾਲਾ, ਲੱਗਦਾ ਹੀ ਨਹੀਂ ਹੈਗਾ। ਨਹੀਂ, ਆਹ ਸਾਲ ਦੀ ਹੈਗੀ, ਇਹਦਾ ਕੱਦ ਦੇਖ ਲਓ ਕਿੱਡਾ ਹੈਗਾ ਬੈੜੀ ਦਾ। ਇਦੋਂ ਪਹਿਲਾਂ ਸਾਡੇ ਕਟਰੂ ਕਦੇ ਵੀ ਕੋਈ ਖਰਾਬ ਨਹੀਂ ਹੋਇਆ ਸੀਗਾ, ਕਿਉਂਕਿ ਹਰਾ ਚਾਰਾ ਅਸੀਂ ਨਹੀਂ ਪਾਉਂਦੇ ਸੀਗੇ। ਤੂੜੀ ਹੁੰਦੀ ਸੀ, ਸਾਈਲੇਜ ਹੁੰਦੀ ਸੀ, ਤੂੜੀ ਰਲਾਉਂਦੇ ਸੀ ਕਟਰੂਆਂ ਨੂੰ, ਦੁੱਧ ਚੰਗਾ ਛੱਡਦੇ ਸੀਗੇ। ਪਰ ਹੁਣ ਦੁੱਧ ਵੀ ਉਹ ਵਿਅਰਥ ਆ ਜਿਹੜਾ ਛੱਡ ਦਿਆਂਗੇ ਕਟਰੂਆਂ ਨੂੰ, ਉਹ ਵੀ ਮੱਝਾਂ ਦਾ, ਤੇ ਜਿਹੜੀ ਫੀਡ ਪਾਉਣੇ ਉਹ ਵੀ ਵਿਅਰਥ ਆ, ਕਿਉਂਕਿ ਜਦੋਂ ਹਰਾ ਪੱਠੇ ਨਹੀਂ ਪਾਉਣੋਂ ਹਟਦੇ, ਸਾਈਲੇਜ ਨਹੀਂ ਪਾਉਣੋਂ ਹਟਦੇ। ਉਹ ਵੀ ਇਹ ਗੱਲ ਨਹੀਂ ਹੈਗੀ ਵੀ ਇੱਕ ਦੋ ਵਾਰੀ, ਜਦੋਂ ਵੀ ਲੰਘਦੇ ਟੱਪਦੇ ਉਹਦੀ ਬੱਠਲ ਭਰ ਭਰ ਮੂਹਰੇ ਰੱਖੀ ਜਾਣੇ, ਉਹਨਾਂ ਨੇ ਪਸ਼ੂ ਦਾ ਖਰਾਬ ਕਰਨਾ ਹੀ ਕਰਨਾ ਗਾ। ਬਾਕੀ ਮੈਂ ਬੈਕ ਕੈਮਰਾ ਕਰਕੇ ਤੁਹਾਨੂੰ ਦਿਖਾਉਣਾ ਗਾ। ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ। ਦੇਖੋ ਜਿਵੇਂ ਚਨਾਬ ਆ, ਇਹ ਛੋਟਾ ਹੁੰਦਾ, ਤੁਸੀਂ ਨੇ ਵੀਡੀਓ ਦੇਖੀਆਂ ਹੋਣੀਆਂ ਨੇ, ਕਿੰਨਾ ਜ਼ਿਆਦਾ ਸੋਹਣਾ ਹੁੰਦਾ ਸੀ। ਇਹ ਤੇ 30-33 ਹਜ਼ਾਰ ਰੁਪਇਆ ਵੀ ਲੱਗ ਗਿਆ ਸੀਗਾ ਛੋਟੇ ਹੁੰਦੇ ਤੇ, ਕਹਿੰਦੇ ਸੀ ਵੀ ਹੁਣੀ ਲੈ ਕੇ ਜਾਵਾਂਗੇ, ਉਦੋਂ ਆਪਾਂ ਵੇਚਿਆ ਨਹੀਂ ਸੀਗਾ। ਉਵੇਂ ਹੀ ਹੁਣ ਆਹ ਚੰਨੋ ਹੋ ਗਈ, ਦੇਖੋ ਇਹਦਾ ਢਿੱਡ। ਇਹ ਸਾਰੇ ਹਰੇ ਚਾਰੇ ਨੇ ਕਰਿਆ ਹੈਗਾ ਕੰਮ। ਹਰੇ ਚਾਰੇ ਦੀ ਆਹ ਖੁਰਲੀ ਭਰੀ ਰੱਖਦੇ ਸੀਗੇ ਸਾਡੇ ਘਰ ਦੇ। ਮੈਂ ਬਥੇਰਾ ਕਹਿੰਦਾ ਹੁੰਦਾ ਸੀ ਹਰਾ ਚਾਰਾ ਨਾ ਪਾਓ ਇਹਨਾਂ ਨੂੰ, ਇੱਕ ਟੋਕਰਾ ਅੱਧਾ ਟੋਕਰਾ ਤੂੜੀ ਦਾ ਰਲਾ ਦਿਓ, ਉੱਤੇ ਫੀਡ ਪਾਓ ਨਾ। ਪਰ ਉਹਨਾਂ ਨੇ ਜਦੋਂ ਵੀ ਲੰਘਦੇ ਟੱਪਦੇ, ਜਦੋਂ ਵੀ ਦੇਖਣਾ ਇੱਧਰ ਵੜਨਾ, ਉਹਦੀ ਹਰੇ ਚਾਰੇ ਦਾ ਟੋਕਰਾ ਮਾਰਨਾ, ਇਹਨਾਂ ਨੇ ਖਾਈ ਜਾਣਾ। ਜਦੋਂ ਤੁਹਾਡੇ ਉਮਰ 'ਚ ਤੁਸੀਂ ਨੇ ਕਟਰੂ ਨੂੰ ਹਰਾ ਚਾਰਾ ਪਾਉਣ ਲੱਗ ਗਏ, ਉਹਨੇ ਆਟੋਮੈਟਿਕਲੀ ਹਰਾ ਚਾਰਾ ਦੁੱਗਣਾ ਖਾਣ ਲੱਗ ਜਾਣਾ, ਦੁੱਗਣਾ। ਇਹ ਹੁਣ ਖਾਣੋਂ ਹੀ ਨਹੀਂ ਹਟਦੇ, ਗਾਈਆਂ ਵਾਲਾ ਕੰਮ ਹੋ ਗਿਆ ਇਹਨਾਂ ਦਾ। ਜਦ ਕਿ ਕੱਟਾ ਹੈਗਾ, ਕੱਟੇ ਨੇ ਢਿੱਡ ਨਹੀਂ ਛੱਡਿਆ ਹੈਗਾ। ਆਹ ਖੜਾ ਗਾ, ਇਹ ਨੇ ਜਮੀ ਥੋੜ੍ਹੀ ਜਿਹੀ ਖਾਂਦਾ ਇਹ ਤੂੜੀ, ਅੱਧੀ ਟੋਕਰੀ ਮਸਾਂ ਖਾਂਦਾ ਸਾਰੇ ਦਿਨ ਦੇ ਵਿੱਚ ਇਹ, ਕਿਉਂਕਿ ਇਹਦਾ ਸਾਰਾ ਕੁਝ ਅੰਦਰੋਂ ਸਹੀ ਆ। ਨਾਲੇ ਤਾਂ ਹੁਣ ਚਨਾਬ ਨੂੰ ਮੋਕ ਨਹੀਂ ਹਟਦੀ ਲੱਗੀ ਹੋਈ, 2-3 ਵਾਰੀ ਦਵਾਈਆਂ ਦਵਾਤੀਆਂ, ਤੇ ਨਹੀਂ ਉਹਦੀ ਗਰੋਥ ਦੇਖ ਲਓ ਤੁਸੀਂ, ਅੱਧੀ ਆ, ਕਿੰਨਾ ਜ਼ਿਆਦਾ ਸੋਹਣਾ ਕੱਟਾ ਸੀਗਾ, ਸਾਰੇ ਦੀ ਜਾਨ ਨਾ ਨਾਸ ਵੱਢਿਆ ਗਿਆ। ਬਾਕੀ ਇਹ ਬੇਨਤੀ ਤੁਹਾਨੂੰ ਵੀ ਹੈ, ਤੁਸੀਂ ਵੀ ਇਹ ਗੱਲ ਤੇ ਜ਼ਰੂਰ ਗੌਰ ਕਰਿਓ, ਕੱਟਰੂ ਨੂੰ ਕਦੇ ਵੀ ਸਾਇਲੇਜ ਵਗੈਰਾ ਨਾ ਪਾਓ, ਸਾਰੇ ਭਰਾਵਾਂ ਨੂੰ ਬੇਨਤੀ ਆ। ਬਾਕੀ ਬੱਦਲਬਾਈ ਆ, ਕਿਣਮਿਣ ਕਿਣਮਿਣ ਹੋ ਕੇ ਹਟੀ ਆ ਰਾਤ, ਮੌਸਮ ਪੂਰਾ ਫੁੱਲ ਠੰਡਾ ਹੈਗਾ, ਨਜ਼ਾਰੇ ਆਈ ਜਾਂਦੇ ਨੇਗੇ। ਬਾਕੀ ਜੀਰੀ ਜੂਰੀਆਂ ਵੀ ਹੁਣ ਆ ਗਈਆਂ, ਵਾਹਣ ਬੱਤ ਆਉਣ ਦੋ, ਵਾਹਣ ਬੱਤ ਆਉਣ ਸਾਰ ਆਪਾਂ ਵੱਢ ਦੇਣੇ ਹੈਗੇ। ਥੰਬਨੇਲ ਲਾ ਦੀ ਇੱਥੇ ਇੱਕ, ਹਾਂ ਵੈਰੀ ਗੁੱਡ। ਚੰਨੋ ਚੰਨੋ ਐ ਚੌੜ ਤਾਂ ਬਹੁਤ ਕਰਦੀ ਹੈ, ਹਰੇਕ ਨਾਲ ਟੱਕਰ ਲਾ ਲੈਂਦੀ ਹੈਗੀ। ਤੇ ਅੱਜ ਦੀ ਇੰਨੀ ਕੁ ਵੀਡੀਓ ਸੀਗੀ, ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਸਬਸਕ੍ਰਾਈਬ ਜ਼ਰੂਰ ਕਰੀ ਜਾਇਆ ਕਰੋ ਚੈਨਲ ਨੂੰ, ਸਾਰੇ ਭਰਾ ਜਿਹੜੇ ਜਿਹੜੇ ਵੀ ਨਵੇਂ ਆਉਂਦੇ ਨੇ ਚੈਨਲ ਤੇ, ਤੇ ਵੀਡੀਓ ਨੂੰ ਲਾਈਕ ਤਾਂ ਜ਼ਰੂਰ ਕਰਿਆ ਕਰੋ। ਕੋਈ ਵੀ ਸਵਾਲ ਜਵਾਬ ਹੁੰਦਾ ਹੈਗਾ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਸਾਰੇ ਭਰਾ।